ਖਬਰ ਹੁਸ਼ਿਆਰਪੁਰ ਦੇ ਥਾਣਾ mahilpur ਅਧੀਨ ਆਉਂਦੇ ਪਿੰਡ ਖੈਰੜ ਰਾਵਲਬਸੀ ਤੋਂ ਹੈ, ਜਿੱਥੇ ਕਿ ਬੀਤੀ ਰਾਤ ਘਰ 'ਚ ਹੀ ਸੁੱਤੇ ਇੱਕ ਵਿਅਕਤੀ ਦੀ ਸਵੇਰੇ ਭੇਤ ਭਰੇ ਹਾਲਾਤਾਂ 'ਚ ਲਾਸ਼ ਮਿਲੀ ਹੈ। ਮ੍ਰਿਤਕ ਦੀ ਪਹਿਚਾਣ ਹਰਮੇਸ਼ ਲਾਲ ਪੁੱਤਰ ਰਾਮਲੁਵਾਇਆ ਵਾਸੀ ਖੈਰੜ ਰਾਵਲਬਸੀ ਵਜੋਂ ਹੋਈ ਹੈ, ਜਿਸ ਦੀ ਉਮਰ 56 ਸਾਲ ਦੇ ਕਰੀਬ ਸੀ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਘਰ 'ਚ ਇਕੱਲਾ ਹੀ ਰਹਿੰਦਾ ਸੀ ਤੇ ਘਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ ਤੇ ਮੌਤ ਦਾ ਉਸ ਵਕਤ ਪਤਾ ਲੱਗਿਆ ਜਦੋਂ ਸਵੇਰ ਸਮੇਂ ਉਸਾਰੀ ਕਰਨ ਆਏ ਕਾਮਿਆਂ ਵੱਲੋਂ ਉਸ ਦੀ ਲਾਸ਼ ਵੇਖੀ ਤੇ ਤੁਰੰਤ ਇਸ ਦੀ ਸੂਚਨਾ mahilpur police ਨੂੰ ਦਿੱਤੀ। ਸੂਚਨਾ ਮਿਲਦੇ ਹੀ police ਵੀ ਮੌਕੇ ਤੇ ਪਹੁੰਚ ਗਈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਹਰਮੇਸ਼ ਲਾਲ ਦੀ ਭੈਣ ਮੀਨਾ ਨੇ ਦੱਸਿਆ ਕਿ ਉਸ ਦਾ ਭਰਾ ਘਰ 'ਚ ਇਕੱਲਾ ਹੀ ਰਹਿੰਦਾ ਸੀ ਤੇ ਘਰ 'ਚੋਂ ਗਹਿਣੇ ਅਤੇ ਪੈਸੇ ਵੀ ਗਾਇਬ ਹਨ, ਕਿਉਂਕਿ ਮਕਾਨ ਦੀ ਉਸਾਰੀ ਲਈ ਘਰ 'ਚ ਪੈਸੇ ਪਏ ਹੋਏ ਸੀ। ਉਹਨਾਂ ਕਿਹਾ ਕਿ ਉਸ ਦੇ ਭਰਾ ਦਾ ਕਤਲ ਕੀਤਾ ਗਿਆ ਹੈ ਤੇ ਘਰ 'ਚੋਂ ਕੀਮਤੀ ਸਮਾਨ ਅਤੇ ਪੈਸੇ ਗਾਇਬ ਹਨ। ਦੂਜੇ ਪਾਸੇ ਮੌਕੇ ਤੇ ਪਹੁੰਚੇ ਐਸਐਚਓ ਰਮਨ ਕੁਮਾਰ ਦਾ ਕਹਿਣਾ ਹੈ ਕਿ police ਵੱਲੋਂ ਲਾਸ਼ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਗਈ ਹੈ ਤੇ ਮੁੱਢਲੀ ਜਾਂਚ ਦੌਰਾਨ ਮ੍ਰਿਤਕ ਦੇ ਸਰੀਰ ਤੇ ਕੋਈ ਵੀ ਨਿਸ਼ਾਨ ਨਹੀਂ ਨਜ਼ਰ ਆ ਰਿਹਾ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ ਕਿ ਮ੍ਰਿਤਕ ਦਾ ਕਤਲ ਹੋਇਆ ਹੈ ਜਾਂ ਫਿਰ ਮੌਤ ਦਾ ਕੋਈ ਹੋਰ ਕਾਰਨ ਹੈ। ਹੁਸ਼ਿਆਰਪੁਰ ਦੇ ਉਸ ਦੇ ਨਾਲ ਮੋਹਿਤ ਕੁਮਾਰ ਦੀ ਰਿਪੋਰਟ।
ਮੇਰਾ ਨਾਮ ਮੀਨਾ ਰਾਣੀ।
ਇਹ ਅੱਜ ਇਹਨਾਂ ਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਮੇਰਾ ਭਰਾ ਰਮੇਸ਼ ਪਾਲ।
ਕਦੋਂ ਪਤਾ ਲੱਗਾ ਤੁਹਾਨੂੰ?
10 ਵਜੇ।
ਇਹ ਕੀ ਮੰਨਦੇ ਹੋ ਕਿ ਇਹ ਕਤਲ ਵਾ ਜਾਂ ਕਿੱਦਾਂ?
ਕਤਲ ਕੀਤਾ ਗਿਆ।
ਇਹ
ਘਰ ਦੇ ਵਿੱਚ ਇਕੱਲੇ ਰਹਿੰਦੇ ਸੀਗੇ।
ਆ ਜਿਹੜੀ
ਸਾਰੀ ਲੁੱਟ ਖੋਹ ਹੋਈ ਆ ਘਰ ਦੇ ਵਿੱਚ, ਪੈਸਾ ਧੇਲਾ, ਗਹਿਣਾ ਗੱਟਾ ਜੋ ਵੀ ਆ।
ਕਿੰਨਾ ਕੁ ਸੀਗਾ ਅੰਦਾਜ਼ੇ ਪੈਸੇ?
ਪੈਸੇ ਹੋਣਗੇ ਉਹਦੇ ਕੋਲ 1-2 ਲੱਖ, ਮਕਾਨ ਪਾਉਂਦਾ ਪਿਆ ਸੀਗਾ।
ਗਹਿਣਾ ਗੱਟਾ ਕੋਈ?
ਗਹਿਣਾ ਗੱਟਾ ਦੋ ਸੈੱਟ ਸੀਗੇ ਸੋਨੇ ਦੇ, ਬਾਕੀ ਹੋਰ ਸੀਗੀਆਂ ਟੁੰਬਾਂ, ਮੁੰਦੀਆਂ ਸੀਗੀਆਂ, ਚੈਨੀ ਸੀਗੀ ਮੰਮਾ ਦੀ ਸਾਡੀ ਦੀ, ਹੋਰ ਬੈਂਕ ਦੀਆਂ ਕਾਪੀਆਂ ਕੁਪੀਆਂ, ਕਾਗਜ਼ ਪੱਤਰ ਜੋ ਵੀ ਆ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ?
ਸਰਕਾਰ ਤੋਂ ਸਭ ਕੁਝ ਮੰਗ ਕਰਦੇ, ਸਾਡਾ ਜੋ ਵੀ ਗਿਆ ਉਹ ਵੀ ਮਿਲਣਾ ਚਾਹੀਦਾ। ਸਾਡੇ ਭਰਾ ਦੀ ਮੌਤ ਦੇ ਨਾਲ ਸਾਨੂੰ ਮੌਤ ਚਾਹੀਦੀ ਹੈ।
ਠੀਕ। ਕੀ ਮਾਮਲਾ ਸਾਰਾ ਜਿੱਥੇ ਆਏ ਹੋ?
ਅੱਜ ਪਿੰਡ ਖੈੜ ਰਾਵਲ ਬਸਤੀ 'ਚ ਇਨਫੋਰਮੇਸ਼ਨ ਮਿਲੀ ਸੀਗੀ ਸੁਬਾਹ ਕਿ ਇੱਕ ਬਜ਼ੁਰਗ ਵਿਅਕਤੀ ਆ, ਘਰ ਵਿੱਚ ਇਕੱਲਾ ਰਹਿੰਦਾ ਸੀ, ਉਹਦੀ ਕਿਸੇ ਨੇ ਕਤਲ ਕਰ ਦਿੱਤਾ। ਆ ਕੇ ਮੌਕਾ ਵੇਖਿਆ ਗਿਆ ਸਾਡੇ ਵੱਲੋਂ, ਬੋਡੀ ਨੂੰ ਜਿਹੜਾ ਬਾਹਰੀ ਤੌਰ 'ਤੇ ਬਰੀਕੀ ਨਾਲ ਚੈੱਕ ਕੀਤਾ ਗਿਆ, ਬਟ ਉਹਦੇ ਸਰੀਰ ਦੇ ਉੱਪਰ ਕੋਈ ਵੀ ਜਿਹੜਾ ਸੱਟ ਦਾ ਨਿਸ਼ਾਨ ਆ ਉਹ ਨਜ਼ਰ ਨਹੀਂ ਆਇਆ। ਮੁੱਢਲੇ ਤੌਰ 'ਤੇ ਇਹ ਨਹੀਂ ਕਿਹਾ ਜਾ ਸਕਦਾ ਵੀ ਇਹਦਾ ਕਤਲ ਕੀਤਾ ਗਿਆ ਵਾ। ਬਾਕੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜਿਹੜਾ ਵਾ ਫਾਈਨਲ ਡਿਸੀਜਨ ਆਵੇਗਾ ਤੇ ਫਰੋਲਾ ਫਰਾਲੀ ਜਿਹੜੀ ਹੈ ਮੌਕੇ 'ਤੇ ਜ਼ਰੂਰ ਥੋੜ੍ਹੀ ਹੋਈ ਹੈ ਤੇ ਜਿਹੜੇ ਹੁਣ ਘਰਦਿਆਂ ਦੇ ਬਿਆਨ ਜੋ ਦੇਣਗੇ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਉਹਨਾਂ ਦੀ ਭੈਣ ਨੇ ਕਿਹਾ ਕਿ ਇਹ ਕਤਲ ਵਾ।
ਉਹ ਮੈਂ ਪਹਿਲਾਂ ਦੱਸ ਦਿੱਤਾ ਵਾ, ਬਾਹਰੀ ਤੌਰ 'ਤੇ ਜਿਹੜਾ ਵਾ ਬੋਡੀ ਨੂੰ ਦੇਖਣ ਤੋਂ ਕੋਈ ਸਰੀਰ 'ਤੇ ਉਹਦੇ ਸੱਟ ਦਾ ਨਿਸ਼ਾਨ ਹੈ ਨਹੀਂਗਾ, ਗਲ ਨਹੀਂ ਘੁੱਟਿਆ ਗਿਆ, ਸਾਰਾ ਚੈੱਕ ਕੀਤਾ ਗਿਆ ਵਾ।
ਆ ਕੇ ਦੇਖ ਕੇ ਗਏ ਆ।
ਤੇ
ਕੋਈ ਸਮਾਨ ਚੋਰੀ ਹੋਇਆ, ਉਹਦੇ ਪੈਸੇ ਸਰ?
ਨਹੀਂ, ਸਮਾਨ ਦਾ ਪਰਿਵਾਰ ਨੂੰ ਤਾਂ ਪਤਾ ਹੀ ਲੱਗਾ। ਸਮਾਨ ਵੈਸੇ ਪਹਿਲਾਂ ਵੀ ਇਹਦਾ ਇੱਦਾਂ ਕਾਫੀ ਖਿਲਰਿਆ ਰਹਿੰਦਾ ਸੀ। ਉਰਲੇ ਬੰਨੇ ਜਿਹੜਾ ਕਹਿੰਦੇ ਵੀ ਪਹਿਲਾਂ ਨਾਲੋਂ ਥੋੜ੍ਹਾ ਜ਼ਿਆਦਾ ਖਿਲਰਿਆ ਹੈਗਾ, ਇਹ ਸਭ ਵੈਰੀਫਾਈ ਕਰ ਰਹੇ ਆ। ਸਮਾਨ ਦਾ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਕਿਹੜਾ ਸਮਾਨ ਚੋਰੀ ਕੀਤਾ। LCD ਵਗੈਰਾ ਵੀ ਘਰ ਲੱਗੀ ਆ, ਇਨਵਰਟਰ ਜਿਹੜਾ ਉਹ ਐਜ਼ it is ਉੱਦਾਂ ਹੀ ਲੱਗਾ ਹੋਇਆ। ਤੇ ਚੋਰੀ ਵਾਲੀ ਵੀ ਕੋਈ ਹਜੇ ਗੱਲ ਉਹ ਸਾਹਮਣੇ ਨਹੀਂ ਆਈ।
ਪੈਸਿਆਂ ਦਾ ਕਹਿੰਦੇ ਸੀਗੇ। ਠੀਕ ਹੈ।
ਜੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.